ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਰਾਜਵੀਰ ਜਵੰਦਾ ਦੇ ਐਕਸੀਡੈਂਟ ਨੂੰ ਲੈ ਕੇ ਅੱਜ ਤੁਹਾਡੇ ਵਾਸਤੇ ਬਹੁਤ ਵੱਡੀ ਤੇ ਹੈਰਾਨੀਜਨਕ ਖਬਰ ਲੈ ਕੇ ਆਏ ਹਾਂ। ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਵੈ ਜਾਂ ਕਿ ਪਲੈਨਡ ਉਸ ਦਾ ਮਰਡਰ ਕੀਤਾ ਗਿਆ ਵਾ? ਵੀਰੋ, ਕੀ ਇਹ ਪੂਰੀ ਤਫਸੀਲ ਇਹ ਅਸੀਂ ਅੱਜ ਦੀ ਵੀਡੀਓ ਰਹਿ ਜਾਣਾਂਗੇ। ਚੱਲ ਕੇ ਵੀਡੀਓ ਦੇ ਇਸ ਦੇ ਬਾਰੇ ਜਾਣਦੇ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਾਜਵੀਰ ਜਵੰਦਾ ਦੀ ਜਿਹੜੀ ਮੈਂ ਰਾਤ ਖਬਰ ਪਾਈ ਸੀ, ਬਹੁਤ ਸਾਰੇ ਲੋਕਾਂ ਨੇ ਮੰਨ ਲਿਆ ਕਿ ਭਾਈ ਰਾਜਵੀਰ ਜਵੰਦਾ ਮਰੇ ਨਹੀਂ, ਮਾਰੇ ਗਏ ਨੇ।
ਹੂੰ
ਪਰ ਅੱਜ ਜਿਹੜੀ ਤੁਹਾਡੇ ਸਾਹਮਣੇ ਮੈਂ ਵੀਡੀਓ ਦਿਖਾਉਣ ਜਾ ਰਿਹਾ, ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਜਿਹੜੇ ਨਾਲ ਦੇ ਸਾਥੀ ਸੀ, ਬਹੁਤ ਸਾਰੇ ਸਾਥੀ ਸੀ ਰਾਜਵੀਰ ਜਵੰਦਾ ਦੇ, ਪਰ Punjab ਦੇ ਲੋਕਾਂ ਨੇ ਜਾਂ ਕਿਸੇ ਵੀ ਪੱਤਰਕਾਰ ਨੇ ਕੋਈ ਸਵਾਲ ਤਾਂ ਨਹੀਂ ਚੱਕੇ ਕਿ ਰਾਜਵੀਰ ਜਵੰਦਾ ਦੇ ਜਿਹੜੇ ਸਾਥੀ ਨੇ ਉਹ ਕਿੱਥੇ ਨੇ, ਕਿਉਂਕਿ ਰਾਜਵੀਰ ਜਵੰਦਾ ਦੇ ਪਿੱਛੇ ਸਭ ਤੋਂ ਵੱਡਾ ਮਾਮਲਾ ਤੁਹਾਡੇ ਸਾਹਮਣੇ ਧਰੂੰਗਾ ਔਰ ਤੁਸੀਂ ਯਕੀਨ ਮੰਨਿਓ ਹੈਰਾਨ ਤਾਂ ਹੋਣਾ ਹੀ ਹੈ।
ਚਾਰ ਪੰਜ ਜਣੇ ਐਸੇ। ਹੂੰ
ਪਰ ਜਿਹੜੀ ਮੈਂ ਤੁਹਾਨੂੰ ਅੱਜ ਪਹਿਲੀ ਗੱਲ ਕਹਿਣ ਜਾ ਰਿਹਾ, ਉਹਨੂੰ ਸੁਣ ਕੇ ਤਾਂ ਤੁਹਾਡਾ ਹੋਰ ਵੀ ਮਨ ਮਜ਼ਬੂਤ ਹੋ ਜਾਣਾ, ਤੁਹਾਨੂੰ ਵਿਸ਼ਵਾਸ ਹੋ ਜਾਣਾ। ਕਿਉਂ? ਕਿਉਂਕਿ ਭਾਈ ਰਾਜਵੀਰ ਜਵੰਦਾ ਦੇ ਪਿੱਛੇ ਪੈਰਵਾਈ ਕਰਨ ਵਾਲਾ, ਯਾਨੀ ਆਪਣੇ ਪਰਿਵਾਰ ਦੇ ਵਿੱਚੋਂ, ਵੈਸੇ ਤਾਂ ਬਹੁਤ ਸਾਰੇ ਰਿਸ਼ਤੇਦਾਰ, ਸੱਜਣ ਮਿੱਤਰ, ਯਾਰ ਦੋਸਤ, ਬਹੁਤ ਸਾਰੇ ਕਲਾਕਾਰ ਵੀ ਨੇ, ਪਰ ਭਾਈ ਉਹਨਾਂ ਦੇ ਖੁਦ ਦੇ ਪਰਿਵਾਰ ਦੇ ਵਿੱਚੋਂ ਉਹਦੇ ਮਾਤਾ ਪਿਤਾ ਸੀ, ਜਿਨ੍ਹਾਂ ਦੇ ਵਿੱਚੋਂ ਉਹਦਾ ਪਿਤਾ ਨਹੀਂ ਹੈਗਾ, ਉਹਦੀ ਮਾਂ ਗੀ, ਉਹਦੀ ਪਤਨੀ ਹੈ, ਬਾਕੀ ਬੱਚੇ ਨੇ, ਇਹ ਸਾਰਾ Punjab ਜਾਣਦਾ।
ਹੂੰ ਬਿਲਕੁਲ ਬਿਲਕੁਲ।
ਤਾਂ ਪੈਰਵਾਈ ਠੋਸ ਕਰਨ ਵਾਸਤੇ ਘਰ ਦੇ ਵਿੱਚ ਕੋਈ ਮੈਂਬਰ ਨਹੀਂ ਸੀ, ਇਸ ਕਰਕੇ ਕੜੀ ਕਮਜ਼ੋਰ ਰਹੀ ਹੈ। ਪਰ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਇਆਂ Punjab ਦੇ ਲੋਕਾਂ ਨੇ ਕਿਹਾ, ਕਹਿੰਦੇ ਇਸ ਗੱਲ ਨੂੰ ਅੱਗੇ ਲਿਆਓ। ਪਰ ਅੱਜ ਤੁਹਾਡੇ ਸਾਹਮਣੇ ਕੁਛ ਐਸੀ ਵੀਡੀਓ ਦਿਖਾਉਣ ਜਾ ਰਿਹਾ, ਤੁਹਾਡਾ ਮਨ, ਤੁਹਾਡਾ ਵਿਸ਼ਵਾਸ ਬੜਾ ਮਜ਼ਬੂਤ ਹੋ ਜਾਣਾ ਕਿ ਰਾਜਵੀਰ ਜਵੰਦਾ ਮਰਿਆ ਨਹੀਂ, ਮਾਰਿਆ ਗਿਆ।
ਹੂੰ
ਕਿਉਂਕਿ ਦੀਪ ਸਿੱਧੂ ਦੇ ਨਾਲ ਜੋ ਹੋਇਆ, Punjab ਦੇ ਲੋਕਾਂ ਨੇ ਵੀ ਕਿਹਾ।
ਉਸੇ ਤਰ੍ਹਾਂ ਹੀ ਹੋਇਆ ਬਿਲਕੁਲ।
ਬਹੁਤ ਸਾਰੀਆਂ ਥਿਉਰੀਆਂ ਤੁਹਾਡੇ ਸਾਹਮਣੇ ਧਰੂੰਗਾ, ਇੱਕ ਇੱਕ ਕੜੀ ਤੁਹਾਡੇ ਸਾਹਮਣੇ ਜੁੜਦੀ ਜਾਊਗੀ, ਕਿਉਂਕਿ ਮੈਂ ਇਕੱਲਾ ਨਹੀਂ, ਇਹ Punjab ਦੇ ਲੋਕਾਂ ਨੇ, ਬਹੁਤ ਸਾਰੇ ਬੁੱਧੀਜੀਵੀ ਲੋਕ ਔਰ Punjab ਦੇ ਕਈ ਸਾਰੇ ਵਕੀਲ, ਬਹੁਤ ਸਾਰੇ ਪੜ੍ਹੇ ਲਿਖੇ ਲੋਕਾਂ ਨੇ ਇਹ ਮੁੱਦਾ ਚੱਕ ਲਿਆ। ਕਹਿੰਦੇ ਜੀ ਰਾਜਵੀਰ ਜਵੰਦਾ ਵਿਚਾਰਾ ਚਲਿਆ ਗਿਆ ਆਪਣੇ ਪਰਿਵਾਰ ਨੂੰ ਛੱਡ ਕੇ, ਤਾਂ ਇਸ ਗੱਲ ਨੂੰ ਅੱਗੇ ਲਿਆਉਣਾ ਚਾਹੀਦਾ ਸਾਡੇ ਹੀ ਲੋਕਾਂ ਦੁਆਰਾ, ਤਾਂ ਕਿ ਰਾਜਵੀਰ ਜਵੰਦਾ ਨੂੰ ਇਨਸਾਫ ਮਿਲੇ। ਬਹੁਤੇ ਲੋਕਾਂ ਨੇ ਰੌਲਾ ਪਾ ਰੱਖਿਆ ਜੀ, ਬੜੇ ਪੱਤਰਕਾਰਾਂ ਨੇ ਵੀ ਰੌਲਾ ਪਾ ਰੱਖਿਆ, ਕਹਿੰਦੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਪਸ਼ੂਆਂ ਦੇ ਵਿੱਚ ਵੱਜ ਕੇ ਹੋਇਆ ਤੇ ਸਰਕਾਰ ਨੂੰ ਅਪੀਲ ਕਰ ਰਹੇ ਨੇ। ਉਲਟਾ ਉਹਦੀ ਖੋਜ ਦੇ ਵਿੱਚ ਨਹੀਂ ਜਾ ਰਹੇ ਸੀ ਕਿ ਭਾਈ ਰਾਜਵੀਰ ਜਵੰਦਾ ਪਸ਼ੂਆਂ ਦੇ ਨਾਲ ਨਹੀਂ, ਬਲਕਿ ਸੋਚੀ ਸਮਝੀ ਸਾਜ਼ਿਸ਼ ਹੈ, ਬਹੁਤ ਵੱਡਾ ਇੱਕ ਮਾਮਲਾ, ਇੱਕ ਇਹ ਕਤਲ ਮੰਨਿਆ ਜਾ ਰਿਹਾ। ਇਹ ਮੈਂ ਇਕੱਲਾ ਨਹੀਂ ਕਹਿ ਰਿਹਾ, ਮੈਂ ਲੋਕਾਂ ਦੇ ਆਧਾਰ ਤੇ Punjab ਦੇ ਵਿੱਚੋਂ ਜੋ ਥਿਉਰੀਆਂ ਆ ਰਹੀਆਂ ਨੇ ਮੈਂ ਉਹੀ ਤੁਹਾਡੇ ਸਾਹਮਣੇ ਧਰੂੰਗਾ।
ਹੂੰ ਵੈਲ ਡਨ।
ਮੈਂ ਰਾਤ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ, ਕਿ ਇੱਕ ਇੱਕ ਖਬਰ ਰਾਜਵੀਰ ਜਵੰਦਾ ਦੇ ਨਾਲ ਜੁੜੀ ਤੁਹਾਨੂੰ ਸੁਣਾਵਾਂਗੇ, Punjab ਦੇ ਲੋਕਾਂ ਦੇ ਸਾਹਮਣੇ ਪੂਰੇ ਤੱਥ ਧਾਰਾਂਗੇ। ਜਦੋਂ ਤੱਕ ਕੋਈ ਰਾਜਵੀਰ ਜਵੰਦਾ ਦਾ ਨਿਚੋੜ ਨਹੀਂ ਨਿਕਲਦਾ ਕਿ ਰਾਜਵੀਰ ਜਵੰਦਾ ਤੇ ਦੇਖੋ ਹੁਣ ਛਾਣਬੀਣ ਹੋਣ ਜਾ ਰਹੀ ਹੈ, ਇਹ ਵੀ ਤੁਹਾਨੂੰ ਮੈਂ ਦੱਸ ਦਿਆਂ, ਜਾਂਚ ਹੋਣ ਜਾ ਰਹੀ ਹੈ ਪੂਰੀ ਤਹਿ ਤੱਕ, ਪਰ ਸੂਈ ਉਹਦੇ ਸਾਥੀਆਂ ਵੱਲ ਨੂੰ ਘੁੰਮ ਰਹੀ ਹੈ।
ਹੂੰ
ਆ ਸੁਣ ਲਓ ਜਰਾ ਧਿਆਨ ਦੇ ਨਾਲ, ਕਿਉਂਕਿ ਪਸ਼ੂਆਂ ਦੇ ਵਿੱਚ ਵੱਜ ਕੇ ਐਸਾ ਕੁਝ ਤਾਂ ਨਹੀਂ ਹੁੰਦਾ, ਇਹ ਵੀ ਤੁਹਾਨੂੰ ਮੈਂ ਦਿਖਾਊਂਗਾ, ਸੁਣੋ।
ਅੱਜ ਗੱਲ ਰਾਜਵੀਰ ਜਵੰਦਾ ਦੀ ਹੈ ਕਿ ਉਹਦਾ ਐਕਸੀਡੈਂਟ ਹੋਇਆ ਜਾਂ ਉਹਦਾ ਕਤਲ ਹੋਇਆ।
ਹੂੰ
ਉਹਦੇ ਨਾਲ ਇਹ ਤਾਂ ਹੈ ਨਹੀਂ ਵੀ ਉਹ ਇਕੱਲਾ ਬਾਹਰ ਨਿਕਲਿਆ ਸੀ ਘਰੋਂ, ਉਹਦੇ ਨਾਲ ਵੀ ਗਏ ਹੋਣਗੇ ਕੋਈ ਪੰਜ ਸੱਤ ਮੁੰਡੇ।
ਬਿਲਕੁਲ ਬਿਲਕੁਲ।
ਹਜੇ ਤੱਕ ਉਹ ਕੈਮਰੇ ਸਾਹਮਣੇ ਕਿਉਂ ਨਹੀਂ ਆਏ ਬਾਈ? ਇਹ ਸੋਚੋ ਯਾਰ, ਕੀ ਪਤਾ ਉਹਦੇ ਨਾਲ ਵਿਚਾਰੇ ਨਾਲ ਕੋਈ ਸਾਜ਼ਿਸ਼ ਹੋਈ ਹੋਵੇ।
ਹੂੰ
ਇੰਨਾ ਜ਼ਿਆਦਾ ਡੈਮੇਜ ਬੰਦਾ ਕਦੇ ਨਹੀਂ ਹੁੰਦਾ ਹੁੰਦਾ ਇੱਕ ਢੱਠੇ ਦੇ ਵਿੱਚ ਵੱਜ। ਮੇਰਾ ਵੀ ਕਈ ਵਾਰੀ ਕਾਰ ਨਾਲ ਐਕਸੀਡੈਂਟ ਹੋਇਆ ਯਾਰ, ਸਾਡੇ ਵਿੱਚ ਵੀ ਢੱਠਾ ਵੱਜਿਆ ਸੀ, ਪਰ ਇੰਨਾ ਨੁਕਸਾਨ ਨਹੀਂ ਹੁੰਦਾ। ਗੱਲ ਸੋਚਣ ਵਾਲੀ ਹੈ ਪੰਜਾਬੀ। ਵੈਸੇ ਪੰਜਾਬੀ ਆਪਾਂ ਸੱਚ ਬੋਲਣ ਵਾਲੇ ਦਾ ਸਾਥ ਨਹੀਂ ਦਿੰਦੇ। ਮੇਰਾ ਸਾਥ ਨਹੀਂ ਦਿੱਤਾ ਕਿਸੇ ਨੇ। ਮੇਰੀ ਵੀਡੀਓ ਜ਼ਿਆਦਾ ਪ੍ਰਵਾਸੀ ਸ਼ੇਅਰ ਕਰਦੇ ਹੁੰਦੇ ਸੀ ਤੇ ਮੈਂ ਇੱਕ ਵੀਡੀਓ ਪ੍ਰਵਾਸੀਆਂ ਦੇ ਖਿਲਾਫ ਪਾਈ, ਮੈਨੂੰ ਬਹੱਤਰ ਸੌ ਜਣਾ ਅਨਫੋਲੋ ਕਰ ਗਿਆ ਤੇ ਸਾਡੇ ਪੰਜਾਬੀਆਂ ਨੇ ਮੇਰਾ ਸਾਥ ਨਹੀਂ ਦਿੱਤਾ। ਸਾਥ ਦੇਣਾ ਜਾਂ ਨਾ ਦੇਣਾ ਕਿ ਤੁਹਾਡੀ ਮਰਜ਼ੀ ਆ, ਪਰ ਵੀਡੀਓ ਸ਼ੇਅਰ ਕਰਕੇ Punjab ਸਰਕਾਰ ਤੱਕ ਜ਼ਰੂਰ ਪਹੁੰਚਾਇਓ। ਅਹ ਮੇਰੀ ਗੱਲ ਸੁਣੋ, ਇਹ ਜਾਂਚ ਦਾ ਵਿਸ਼ਾ ਹੈ ਕਿ ਰਾਜਵੀਰ ਜਵੰਦਾ ਦਾ ਵਾਕਈ ਐਕਸੀਡੈਂਟ ਹੋਇਆ, ਕਿ ਉਹਨਾਂ ਮੁੰਡਿਆਂ ਨੂੰ ਕੈਮਰੇ ਮੂਹਰੇ ਨਹੀਂ ਆਉਣਾ ਚਾਹੀਦਾ ਸੀ ਜਿਹੜੇ ਮੁੰਡੇ ਉਹਦੇ ਨਾਲ ਗਏ ਸੀ? ਕੀ ਉੱਥੋਂ ਦੀ ਆਮ ਪਬਲਿਕ ਰਾਜਵੀਰ ਜਵੰਦਾ ਨੂੰ ਚੱਕ ਕੇ ਤੁਰੀ ਫਿਰੀ ਹੈ? ਕੀ ਉਹਦੇ ਸਾਥੀ ਅੱਛਾ ਉਦੋਂ ਹੈ ਨਹੀਂ ਸੀ ਉਹਦੇ ਕੋਲੇ? ਐਡਾ ਗੱਲ ਤਾਂ ਨਹੀਂ ਬਾਬੇ ਯਾਰ, ਗੱਲ ਕੁਝ ਹਜਮ ਨਹੀਂ ਹੁੰਦੀ।
ਤਾਂ ਸੁਣ ਲਿਆ Punjab ਵਾਲੇ, ਜਿਹੜਾ ਇਹ Punjab ਦਾ ਨੌਜਵਾਨ ਬੋਲ ਰਿਹਾ ਸੀ ਬਿਲਕੁਲ ਸੱਚ ਕਹਿ ਰਿਹਾ, ਕਿਉਂਕਿ ਸਾਡੇ Punjab ਦੀ ਏਕਤਾ ਤਾਂ ਬੜੀ ਵੱਡੀ ਹੈ, ਬਹੁਤ ਵਾਰ ਏਕਤਾ ਦਿਖਾ ਦਿੱਤੀ ਹੈ Punjab ਨੇ, ਪਰ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਬੜੇ ਲੋਕ ਨੇ। ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਦੇਖੋ ਰਾਜਵੀਰ ਜਵੰਦਾ ਜੇਕਰ ਢੱਠੇ ਦੇ ਵਿੱਚ ਵਾਕਈ ਵੱਜਿਆ ਹੁੰਦਾ ਤਾਂ ਉੱਥੇ ਪਸ਼ੂ ਥਾਂ ਤੇ ਮਰ ਜਾਂਦਾ, ਯਾਨੀ ਮਾਮਲਾ ਬੜਾ ਗੜਬੜ ਜਿਹਾ ਲੱਗ ਰਿਹਾ, ਕਿਸੇ ਨੂੰ ਹਜਮ ਨਹੀਂ ਹੋ ਰਹੀ ਗੱਲ, ਇਹ ਸੱਚ ਹੈ। ਜਿਹੜੇ ਉਹਦੇ ਸਾਥੀ ਸੀ ਰਾਜਵੀਰ ਜਵੰਦਾ ਦੇ ਨਾਲ ਪੰਜ ਬੰਦੇ ਨਿਕਲੇ ਸੀ ਘਰ ਦੇ ਵਿੱਚੋਂ, ਜਦੋਂ ਤੁਰੇ ਨੇ ਨਾ ਇਹ ਇਕੱਠੇ ਰਾਈਡਿੰਗ ਕਰਨ ਦੇ ਲਈ, ਤਾਂ ਭਾਈ ਇਹ ਪੰਜ ਬੰਦੇ ਇਹਦੇ ਨਾਲ ਹੋਰ ਸੀ। ਤਾਂ ਤੁਸੀਂ ਇਹ ਵੇਖੋ, ਇੱਕ ਇੱਕ ਦੇ ਹੈਲਮਟ ਦੇ ਉੱਤੇ ਕੈਮਰਾ ਲੱਗਿਆ ਹੁੰਦਾ ਤੇ ਪਲ ਪਲ ਦੀ ਮੂਵਮੈਂਟ ਸਾਰੇ ਕੈਦ ਕਰ ਰਹੇ ਸੀ। ਉਸੇ ਵਕਤ ਸਾਰੇ ਕੈਮਰੇ ਬੰਦ ਹੋ ਜਾਂਦੇ ਅਚਾਨਕ, ਯਾਨੀ ਸੋਚੀ ਸਮਝੀ ਸਾਜ਼ਿਸ਼। ਪੂਰੇ Punjab ਦੇ ਅੰਦਰ ਇਹ ਗੱਲ ਫੈਲ ਚੁੱਕੀ ਹੈ ਕਿ ਭਾਈ ਰਾਜਵੀਰ ਜਵੰਦਾ ਜਿਹੜੇ ਢੱਠੇ ਦੇ ਵਿੱਚ ਵੱਜਿਆ, ਪਸ਼ੂਆਂ ਦੇ ਵਿੱਚ ਵੱਜਿਆ, ਉਹ ਪਸ਼ੂ ਦੀ ਮੌਤ ਨਹੀਂ ਹੋਈ। ਵਿੱਚ ਸਾਡੇ ਪੱਤਰਕਾਰਾਂ ਨੇ ਰੌਲਾ ਪਾ ਰੱਖਿਆ, ਕਹਿੰਦੇ ਜੀ ਪਸ਼ੂਆਂ ਤੇ ਕਾਨੂੰਨ ਬਣਨਾ ਚਾਹੀਦਾ। ਠੀਕ ਹੈ, ਬਣਨਾ ਚਾਹੀਦਾ, ਪਰ ਭਾਈ ਜਿਹੜਾ ਇਹ ਵਿਸ਼ਾ ਇਹ ਜਾਂਚ ਦਾ, ਇਹ ਗੱਲ ਯਾਦ ਰੱਖਿਓ, ਇੱਕ ਦਿਨ ਤੁਹਾਡੇ ਸਾਹਮਣੇ ਰਾਜਵੀਰ ਜਵੰਦਾ ਦਾ ਸੱਚ ਸਾਹਮਣੇ ਆਉਣਾ, ਕਿਉਂਕਿ ਬਹੁਤ ਸਾਰੇ ਵਕੀਲ, ਇੱਕ ਮਾਨਸਾ ਦਾ ਵਕੀਲ ਹੈ, ਉਹਨੇ ਮੁੱਦਾ ਚੱਕ ਲਿਆ, ਕਹਿੰਦਾ ਜੀ ਇਹਦੇ ਪਰਿਵਾਰ ਨੂੰ ਚਾਹੀਦਾ ਜਿੰਨੇ ਵੀ ਮੁੰਡੇ ਨਾਲ ਸੀ ਪਹਿਲਾਂ ਤਾਂ ਉਹਨਾਂ ਦੀ ਛਾਣਬੀਣ, ਉਹਨਾਂ ਦਾ ਸਾਰਾ ਡੇਟਾ ਕੀ ਕੀ ਉਹਨਾਂ ਦੇ ਵਿੱਚ ਚੱਲ ਰਿਹਾ ਸੀ ਉਸ ਵਕਤ ਦੇ ਵਿੱਚ, ਕੀ ਕੀ ਮੂਵਮੈਂਟ ਹੋਈ ਆ ਉੱਥੇ, ਜਾਂ ਉਹਨਾਂ ਦੇ ਫੋਨਾਂ ਦੇ ਵਿੱਚੋਂ ਵੀ ਗੱਲਬਾਤ ਇੱਕ ਦੂਜੇ ਨਾਲ ਕੀ ਹੋਈ, ਕੋਈ ਇੱਕ ਦੂਸਰੇ ਦੇ ਨਾਲ ਗੈਟਮੈਂਟ ਤਾਂ ਨਹੀਂ ਕਰ ਰਿਹਾ ਸੀ ਉਹਨਾਂ ਸਾਥੀਆਂ ਵਿੱਚੋਂ। ਇਹ ਲੋਕੇਸ਼ਨ ਲਾ ਕੇ ਜਾਂਚ ਹਲੇ ਵੀ ਹੋ ਸਕਦੀ ਹੈ, ਚਾਹੇ ਜੋ ਮਰਜ਼ੀ ਕੋਈ ਕਰ ਲੇ, ਪਰ ਭਾਈ Punjab ਦੇ ਲੋਕਾਂ ਨੂੰ ਸੱਚ ਦਿਖਾਉਣਾ ਹਰ ਇੱਕ ਪੰਜਾਬੀ ਦਾ ਕੰਮ ਹੈ। ਸਾਡਾ ਕੰਮ ਇਹੀ ਹੈ ਕਿ ਯਾਰ ਰਾਜਵੀਰ ਜਵੰਦਾ ਨੂੰ ਬਹੁਤ ਸਾਰੇ ਲੋਕ ਕਹਿ ਰਹੇ ਨੇ, ਦੇਖੋ ਇਹ ਗੱਲ ਕੋਈ ਵੀ ਬੰਦਾ ਹਾਜ਼ਮ ਨਹੀਂ ਕਰ ਰਿਹਾ ਕਿ ਜੇਕਰ ਢੱਠੇ ਦੇ ਵਿੱਚ ਵੱਜਦਾ ਤਾਂ ਢੱਠੇ ਦਾ ਭਾਈ ਕੋਈ ਨੁਕਸਾਨ ਤਾਂ ਹੁੰਦਾ, ਉਹ ਮਰ ਜਾਂਦਾ ਜਾਂ ਉਹਦੀ ਕੋਈ ਲੱਤ ਬਾਂਹ ਕੋਈ ਲੱਤ ਹੀ ਟੁੱਟ ਜਾਂਦੀ ਪਸ਼ੂ ਦੀ, ਕੁਛ ਤਾਂ ਹੁੰਦਾ। ਪਰ ਰਾਜਵੀਰ ਜਵੰਦਾ ਦਾ ਇੱਕ ਪਾਸੇ ਸਿਰਫ ਇੰਨੀ ਗੱਲ ਕਹੀ ਗਈ, ਕਹਿੰਦੇ ਜੀ ਪਸ਼ੂਆਂ ਦੇ ਵਿੱਚ ਵੱਜਿਆ। ਫਿਰ ਲੋਕ ਵਿੱਚ ਪਤਾ ਕੀ ਕਹਿੰਦੇ, ਕਹਿੰਦੇ ਜੀ ਗਵਾਹ ਨੇ। ਉਹ ਭਾਈ ਗਵਾਹ ਬਣਾਏ ਵੀ ਜਾਂਦੇ ਨੇ, ਬਹੁਤ ਸਾਰੀਆਂ ਇੱਥੇ ਕਹਾਣੀਆਂ ਬਣ ਜਾਂਦੀਆਂ। ਇਹ ਸਾਡੇ ਹਿੰਦੁਸਤਾਨ ਦੀ ਧਰਤੀ ਹੈ, ਕਲਯੁਗ ਦਾ ਦੌਰ ਹੈ। ਇਸ ਗੱਲਾਂ ਨੂੰ ਸੱਚ ਤੇ ਝੂਠ ਇੱਕ ਪਲ ਦੇ ਅੰਦਰ ਬਦਲ ਦਿੰਦਾ ਬੰਦਾ। ਇਹਨਾਂ ਗੱਲਾਂ ਤੇ ਯਕੀਨ ਕਰਨਾ ਨਹੀਂ ਬਣਦਾ, ਪਰ ਜਾਂਚ ਹੋਣੀ ਸਭ ਤੋਂ ਵੱਡੀ ਅਹਿਮ ਗੱਲ ਹੈ। Punjab ਦੇ ਲੋਕ, Punjab ਦੇ ਉਹ ਵਕੀਲ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਇਹੀ ਗੱਲ ਕਹਿ ਰਹੇ ਨੇ, ਕਹਿੰਦੇ ਭਾਈ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਜਾਂਚ ਤਾਂ ਕਰਾਉਣੀ ਚਾਹੀਦੀ ਹੈ, ਰਾਜਵੀਰ ਤਾਂ ਨਹੀਂ ਮੁੜਦਾ, ਪਰ ਉਹਨੂੰ ਇਨਸਾਫ ਜਾਂ ਇਹਦੇ ਪਿੱਛੇ ਦਾ ਮਾਮਲਾ ਕੀ ਹੈ, ਕਿਉਂਕਿ ਦੀਪ ਸਿੱਧੂ ਦੇ ਨਾਲ ਜੋ ਹਾਦਸਾ ਵਾਪਰਿਆ ਸੀ, ਬਹੁਤ ਸਾਰੇ ਲੋਕਾਂ ਨੇ ਕਿਹਾ ਸੀ, ਕਹਿੰਦੇ ਜੀ ਉਹ ਤਾਂ ਐਕਸੀਡੈਂਟ ਹੈ, ਪਰ ਬਾਅਦ ਦੇ ਵਿੱਚ ਗੱਲ ਕਿਹੜੀ ਨਿਕਲ ਕੇ ਆਈ, ਕਹਿੰਦੇ ਜੀ ਤਾਂ ਕਰਵਾਇਆ ਗਿਆ। ਤੁਸੀਂ ਆਪ ਵੇਖੋ ਵੀ ਸਾਡੇ Punjab ਦੇ ਵਿੱਚੋਂ ਕਿੱਡੇ ਕਿੱਡੇ ਹੀਰੇ ਜਾਣਗੇ। ਆ ਹੁਣ ਬਰਿੰਦਰ ਘੁੰਮਣ ਦੀ ਮੌਤ ਹੋਈ ਹੈ, ਉਹ ਆਪਦੇ ਮੋਢੇ ਦਾ ਆਪਰੇਸ਼ਨ ਕਰਵਾਉਣ ਗਿਆ ਸੀ, ਕਹਿੰਦੇ ਜੀ ਉਹ ਵੀ ਡਾਕਟਰਾਂ ਤੇ ਸ਼ੱਕ ਕਰ ਰਹੇ ਨੇ ਲੋਕ, ਕਿਉਂ? ਉਹਦਾ ਚਿਹਰਾ ਬਿਲਕੁਲ ਨੀਲੇ ਰੰਗ ਦਾ ਹੋ ਚੁੱਕਿਆ ਸੀ। ਕਹਿੰਦੇ ਡਾਕਟਰਾਂ ਦਾ ਕੁਝ ਗਲਤ ਹੋਇਆ ਜਿਹੜਾ ਕਿ ਇਹਦਾ ਚਿਹਰਾ ਨੀਲਾ ਪੈ ਗਿਆ, ਸੱਪ ਥੋੜੀ ਲੜ ਗਿਆ ਸੀ ਜਾਂ ਕੋਈ ਜ਼ਹਿਰੀਲੀ ਚੀਜ਼ ਥੋੜੀ ਲੜੀ ਸੀ। ਪਰ ਭਾਈ ਸੱਚ ਸੁਣਨਾ ਥੋੜਾ ਜਿਹਾ ਕੌੜਾ ਜ਼ਰੂਰ ਲੱਗ ਸਕਦਾ, ਪਰ ਅਸੀਂ ਤਾਂ ਸ਼ੇਅਰ ਤੁਹਾਡੇ ਨਾਲ ਕਰਾਂਗੇ, ਜੋ ਸੱਚ ਹੈ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜਿੰਨੇ ਵੀ ਉਹਦੇ ਦੋਸਤ ਨੇ ਰਾਜਵੀਰ ਜਵੰਦਾ, ਸਾਰਿਆਂ ਦੇ ਵੱਲ ਸ਼ੱਕ ਦੀ ਸੂਈ ਘੁੰਮ ਰਹੀ ਹੈ। ਕਿੰਨੇ ਬੰਦੇ ਜਾਂਦੇ ਸੀ ਉਹਦੀਆਂ ਵੀਡੀਓ ਦੇ ਵਿੱਚ ਦੇਖਿਆ ਨਾ, ਇੱਕ ਸਰਦਾਰ ਬੰਦਾ ਦਾੜਾ ਛੱਡਿਆ ਹੋਇਆ, ਉਹ ਹੁਣ ਉਹਦੇ ਤੇ ਨਜ਼ਰ ਆਇਆ, ਉਹਦੇ ਉਹਦੇ ਸੰਸਕਾਰ ਤੇ ਨਜ਼ਰ ਆਇਆ। ਰਾਜਵੀਰ ਜਵੰਦਾ ਨੂੰ ਹਸਪੀਟਲ ਦੇ ਵਿੱਚ ਮਿਲਣ ਕੋਈ ਗਿਆ? ਕੋਈ ਨਹੀਂ ਗਿਆ। ਪਰ ਰਾਜਵੀਰ ਜਵੰਦਾ ਤੇ ਸ਼ੱਕ ਸਾਰੇ Punjab ਨੂੰ ਪੈ ਚੁੱਕਿਆ ਕਿ ਇਹ ਮਾਮਲਾ ਕਰਵਾਇਆ ਗਿਆ, ਇਹ ਕਾਰਨਾਮਾ ਕਰਵਾਇਆ ਗਿਆ, ਹੋਇਆ ਨਹੀਂ।
ਤਾਂ ਬਾਕੀ ਮੈਂ Punjab ਦੇ ਸਾਡੇ ਵਾਲੇ ਲੋਕਾਂ ਤੋਂ ਪੁੱਛਣਾ ਚਾਹੁੰਦਾ ਕਿ ਤੁਹਾਡੀ ਰਾਏ ਕੀ ਹੈ? ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਦੋਸਤੋ, ਇਹ ਤੇ ਬਿਲਕੁਲ ਜਿਹੜੀ ਖਬਰ ਸਾਹਮਣੇ ਆ ਰਹੀ ਸੀ, ਅਸੀਂ ਵੀ ਖਬਰਾਂ ਦੇਖੀਆਂ ਵੈ, ਵੀਡੀਓ ਬਣਾਈਆਂ ਪਾਈਆਂ ਵੈ, ਤੇ ਉਹੀ ਆ ਰਹੀ ਸੀ ਕਿ ਰਾਜਵੀਰ ਜਵੰਦਾ ਜਾ ਰਿਹਾ ਸੀ ਤੇ ਅਵਾਰਾ ਪਸ਼ੂ ਕੋਈ ਲੜ ਰਹੇ ਸੀ, ਉਹਨਾਂ ਵਿੱਚੋਂ ਕੋਈ ਬਿਫਰ ਕੇ ਆਣ ਕੇ ਵੱਜਾ ਵਾ ਤੇ ਐਕਸੀਡੈਂਟ ਹੋਇਆ। ਦਿਮਾਗ 'ਚ ਗੱਲ ਹੁੰਦੀ ਹੈ ਕਿ ਯਾਰ ਰਾਜਵੀਰ ਦੀ ਕਿੰਨੀ ਕੁ ਸਪੀਡ ਹੋਏਗੀ, ਪੰਜਾਹ ਸੱਠ ਸੱਤਰ ਦੀ ਸਪੀਡ ਹੋਏਗੀ। ਕਈ ਵਾਰੀ ਮੇਰੇ ਨਾਲ ਵੀ, ਇੱਕ ਵਾਰੀ ਮੇਰੇ ਨਾਲ ਵੀ ਹਾਦਸਾ ਵਾਪਰਿਆ ਕਿ ਪਸ਼ੂ ਮੇਰੇ ਵਿੱਚ ਵੱਜ ਗਿਆ ਤੇ ਰਗੜਾਂ ਰੁਗੜਾਂ ਲੱਗੀਆਂ ਵੀ ਉਹ ਪੰਜਾਹ ਸੱਠ ਦੀ ਸਪੀਡ ਤੇ ਇਹੀ ਹੁੰਦਾ ਵਾ। ਲੇਕਿਨ ਜਿਹੜੀ ਅਸਲ ਵਜ੍ਹਾ ਸਾਹਮਣੇ ਆਈ ਹੈ ਉਹ ਇਹ ਹੈ ਕਿ ਵੀਰੋ ਗੱਡੀ ਰਾਜਵੀਰ ਦੇ ਵਿੱਚ ਵੱਜੀ ਆ ਕੇ। ਗੱਡੀ ਬਹੁਤ ਸਪੀਡ ਤੇ ਸੀ, ਰਾਜਵੀਰ ਉਛਲ ਕੇ ਜਾ ਕੇ ਵਿੰਡ ਸਕਰੀਨ ਦੇ ਵਿੱਚ ਵੱਜਾ ਵਾ। ਆਖਰ ਉਹ ਗੱਡੀ ਕਿੱਥੋਂ ਅਚਾਨਕ ਆ ਗਈ? ਉਸ ਬੰਦੇ ਨੂੰ ਨਜ਼ਰ ਨਹੀਂ ਸੀ ਆ ਰਿਹਾ ਅੱਗੇ ਪਸ਼ੂ ਹੈ, ਕੋਈ ਮੋਟਰਸਾਈਕਲ ਆ ਰਹੀ ਹੈ। ਲੱਗਦਾ ਨਾ ਜਿਸ ਤਰ੍ਹਾਂ ਵੀਰੋ ਇੱਕ ਪਲਾਨਡ ਹੁੰਦਾ ਵਾ, ਜਿਸ ਤਰ੍ਹਾਂ ਦੀਪ ਸਿੱਧੂ ਦਾ ਵੀ ਪਲਾਨਡ ਇੱਕ ਐਕਸੀਡੈਂਟ ਕੀਤਾ ਗਿਆ ਸੀ। ਤੇ ਬਾਕੀ ਰਾਜਵੀਰ ਦੇ ਨਾਲ ਚਾਰ ਪੰਜ ਸਾਥੀ ਹੁੰਦੇ ਆ, ਸਾਰਿਆਂ ਨੇ ਕੈਮਰੇ ਲਾਏ ਹੁੰਦੇ ਆ, ਉਹਨਾਂ ਨੇ ਕੋਈ ਵੀਡੀਓ ਨਹੀਂ ਪਾਈ। ਰਾਜਵੀਰ ਦਾ ਵੇਖੋ ਨਾ ਹੋ ਗਿਆ ਐਕਸੀਡੈਂਟ, ਜਿਹੜੇ ਬਾਕੀ ਸਾਥੀ ਸੀ ਸਾਰੇ ਇਕੱਠੇ ਤੇ ਨਹੀਂ ਨਾ ਸੜਕ ਤੇ ਚੱਲਦੇ, ਅੱਗੇ ਪਿੱਛੇ ਚੱਲਦੇ ਸੀ, ਕਿਸੇ ਨੇ ਕੋਈ ਵੀਡੀਓ ਨਹੀਂ ਪਾਈ ਕਿ ਕਿਸ ਤਰ੍ਹਾਂ ਗੱਡੀ ਵੱਜੀ, ਕੀ ਹਾਲਾਤ ਹੋਇਆ। ਨਾ ਹੀ ਫਿਰ ਇੰਨੀਆਂ ਜ਼ਿਆਦਾ ਵੀਡੀਓ ਪਈਆਂ, ਮੀਡੀਆ ਦੇ ਸਾਹਮਣੇ ਵੀ ਕੋਈ ਸਾਥੀ ਨਹੀਂ ਆਇਆ ਕਿ ਅਸੀਂ ਉਹਦੇ ਸਾਥੀ ਹਾਂ, ਸਾਡੇ ਹੁੰਦਿਆਂ ਇਹ ਹਾਦਸਾ ਹੋਇਆ, ਕਿੱਦਾਂ ਹੋਇਆ, ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ। ਵੀਰੋ, ਇਹਨਾਂ ਗੱਲਾਂ ਨੂੰ ਲੈ ਕੇ ਵਾਕਿਆ ਹੀ ਸ਼ੱਕ ਪੈਦਾ ਹੁੰਦਾ ਵਾ ਤੇ ਪੁਲਿਸ ਨੂੰ ਚਾਹੀਦਾ ਵੀ ਹੈ ਕਿ ਐਡਾ ਹਾਈ ਪ੍ਰੋਫਾਈਲ ਕੇਸ ਹੈ, ਇਸ ਦੀ ਜ਼ਰੂਰ ਇਨਵੈਸਟੀਗੇਸ਼ਨ ਕਰਨ, ਜਿਹੜਾ ਅਸਲ ਸੱਚ ਹੈ ਉਹ ਸਾਹਮਣੇ ਆਉਣਾ ਚਾਹੀਦਾ। ਬਾਕੀ ਵੀਰੋ, ਤੁਹਾਡੀ ਕੀ ਰਾਏ ਇਸ ਨੂੰ ਲੈ ਕੇ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਪੜਿਆ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।